ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੀਡੀਓ ਨੂੰ ਤੁਸੀਂ ਦੇਖਿਓ, ਕਿਉਂਕਿ ਹੁਣ ਇੱਕ ਧੀ ਦਾ ਵਿਆਹ ਤੇ ਆਪਣੀ ਧੀ ਦੇ ਵਿਆਹ ਦੇ ਵਿੱਚ ਪਿਓ ਨੇ ਇੱਕ ਵੱਖਰਾ ਹੀ ਨਵਾਂ ਹੀ ਕੰਮ ਕਰ ਦਿੱਤਾ ਹੈ। ਯਾਨੀ ਕਿ ਜਦੋਂ ਤੁਸੀਂ ਵਿਆਹ ਤੇ ਜਾਂਦੇ ਹੋ ਤੇ ਤੁਸੀਂ ਉਸ ਵਿਆਹ ਤੇ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਸ਼ਗਨ ਦਿੰਦੇ ਹੋ। ਸ਼ਗਨ ਤੁਸੀਂ ਕਾਰਡ ਦੇ ਵਿੱਚ ਪਾ ਕੇ, ਲਿਫਾਫੇ ਵਿੱਚ ਪਾ ਕੇ ਦਿੰਦੇ ਹੋ, ਪਰ ਇਸ ਪਿਓ ਨੇ ਵੱਖਰੇ ਹੀ ਢੰਗ ਨਾਲ ਸ਼ਗਨ ਲੈਣਾ ਸ਼ੁਰੂ ਕਰ ਦਿੱਤਾ ਹੈ। ਆਪਣੀ ਸੂਟ ਦੇ ਜਿਹੜੀ ਜੇਬ ਦੇ ਉੱਤੇ QR code ਲਗਾ ਦਿੱਤਾ ਹੈ ਪੇਟੀਐਮ ਦਾ ਤੇ ਉਸ ਤੋਂ ਬਾਅਦ ਲੋਕ ਸਕੈਨ ਕਰਨਗੇ ਤੇ ਆਨਲਾਈਨ ਹੀ ਸ਼ਗਨ ਜਿਹੜਾ ਵਾ ਅਦਾ ਕਰਨਗੇ। ਹਾਲਾਂਕਿ ਬਹੁਤ ਸਾਰਾ ਬਦਲਾਅ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਪਰ ਹੁਣ ਨਵਾਂ ਹੀ ਟ੍ਰੈਂਡ ਹੋਰ ਸ਼ੁਰੂ ਹੋ ਚੁੱਕਾ ਹੈ। ਸ਼ਗਨ ਵੀ ਆਨਲਾਈਨ ਲੈਣੇ ਸ਼ੁਰੂ ਕਰ ਦਿੱਤੇ ਨੇ। ਜਦੋਂ ਤੁਸੀਂ ਬਾਜ਼ਾਰਾਂ 'ਚ ਕੋਈ ਚੀਜ਼ ਲੈਂਦੇ ਹੋ ਤੇ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ, ਪਰ ਹੁਣ ਤਾਂ ਸ਼ਗਨ ਵੀ ਆਨਲਾਈਨ ਜਿਹੜੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇੱਕ ਪਿਓ ਨੇ ਆਪਣੀ ਸੂਟ ਦੀ ਜੇਬ ਦੇ ਉੱਤੇ ਹੀ QR code ਲਗਾ ਦਿੱਤਾ ਹੈ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਸਕੈਨ ਕਰੋ, ਤੁਸੀਂ ਸਿੱਧਾ ਹੀ ਜਿਹੜਾ ਡਿਜੀਟਲ ਤਰੀਕੇ ਦੇ ਨਾਲ ਸ਼ਗਨ ਦਿਓ। ਤਾਂ ਇਹ ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਹਾਲਾਂਕਿ ਇਹ ਕਦੋਂ ਦੀਆਂ ਨੇ, ਪਰ ਇਹ ਕੇਰਲ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਕਿ ਕੇਰਲ ਦੀਆਂ ਨੇ, ਪਰ ਕਿੱਥੋਂ ਦੀਆਂ ਨੇ ਅੱਗਿਓਂ ਇਹ ਕੁਝ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਨੇ। ਪਰ ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਕਾਫੀ ਜ਼ਿਆਦਾ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਹੀ ਇਹ ਤਸਵੀਰਾਂ ਵਾਇਰਲ ਹੋ ਗਈਆਂ ਨੇ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੀ ਕੀ ਵਿਚਾਰ ਹੈ, ਤੁਹਾਡੀ ਕੀ ਰਾਏ ਆ, ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਲਗਾਤਾਰ ਹੀ ਇਹ ਵੀਡੀਓਜ਼ ਵਾਇਰਲ ਹੋਈਆਂ ਨੇ। ਤਾਂ ਆਪਣੀ ਧੀ ਦੇ ਵਿਆਹ ਦੇ ਉੱਤੇ ਪਿਓ ਨੇ ਦੇਖੋ ਵੱਖਰੇ ਢੰਗ ਨਾਲ ਹੀ ਸ਼ਗਨ ਲੈਣੇ ਸ਼ੁਰੂ ਕਰ ਦਿੱਤੇ ਨੇ। ਬਹੁਤ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਹੈ। ਲੋਕ ਆਪਣੀਆਂ ਪ੍ਰਤੀਕਿਰਿਆ ਵੀ ਜ਼ਾਹਰ ਇਸ ਵੀਡੀਓ ਨੂੰ ਦੇਖ ਕੇ ਕਰਦੇ ਨੇ। ਤਾਂ ਆਹ ਵੀਡੀਓ ਨੂੰ ਜ਼ਰਾ ਤੁਸੀਂ ਗੌਰ ਨਾਲ ਦੇਖਿਓ ਤੇ ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੀਡੀਓ ਨੂੰ ਤੁਸੀਂ ਦੇਖਿਓ, ਕਿਉਂਕਿ ਹੁਣ ਇੱਕ ਧੀ ਦਾ ਵਿਆਹ ਤੇ ਆਪਣੀ ਧੀ ਦੇ ਵਿਆਹ ਦੇ ਵਿੱਚ ਪਿਓ ਨੇ ਇੱਕ ਵੱਖਰਾ ਹੀ ਨਵਾਂ ਹੀ ਕੰਮ ਕਰ ਦਿੱਤਾ ਹੈ। ਯਾਨੀ ਕਿ ਜਦੋਂ ਤੁਸੀਂ ਵਿਆਹ ਤੇ ਜਾਂਦੇ ਹੋ ਤੇ ਤੁਸੀਂ ਉਸ ਵਿਆਹ ਤੇ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਸ਼ਗਨ ਦਿੰਦੇ ਹੋ। ਸ਼ਗਨ ਤੁਸੀਂ ਕਾਰਡ ਦੇ ਵਿੱਚ ਪਾ ਕੇ, ਲਿਫਾਫੇ ਵਿੱਚ ਪਾ ਕੇ ਦਿੰਦੇ ਹੋ, ਪਰ ਇਸ ਪਿਓ ਨੇ ਵੱਖਰੇ ਹੀ ਢੰਗ ਨਾਲ ਸ਼ਗਨ ਲੈਣਾ ਸ਼ੁਰੂ ਕਰ ਦਿੱਤਾ ਹੈ। ਆਪਣੀ ਸੂਟ ਦੇ ਜਿਹੜੀ ਜੇਬ ਦੇ ਉੱਤੇ QR code ਲਗਾ ਦਿੱਤਾ ਹੈ ਪੇਟੀਐਮ ਦਾ ਤੇ ਉਸ ਤੋਂ ਬਾਅਦ ਲੋਕ ਸਕੈਨ ਕਰਨਗੇ ਤੇ ਆਨਲਾਈਨ ਹੀ ਸ਼ਗਨ ਜਿਹੜਾ ਵਾ ਅਦਾ ਕਰਨਗੇ। ਹਾਲਾਂਕਿ ਬਹੁਤ ਸਾਰਾ ਬਦਲਾਅ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਪਰ ਹੁਣ ਨਵਾਂ ਹੀ ਟ੍ਰੈਂਡ ਹੋਰ ਸ਼ੁਰੂ ਹੋ ਚੁੱਕਾ ਹੈ। ਸ਼ਗਨ ਵੀ ਆਨਲਾਈਨ ਲੈਣੇ ਸ਼ੁਰੂ ਕਰ ਦਿੱਤੇ ਨੇ। ਜਦੋਂ ਤੁਸੀਂ ਬਾਜ਼ਾਰਾਂ 'ਚ ਕੋਈ ਚੀਜ਼ ਲੈਂਦੇ ਹੋ ਤੇ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ, ਪਰ ਹੁਣ ਤਾਂ ਸ਼ਗਨ ਵੀ ਆਨਲਾਈਨ ਜਿਹੜੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇੱਕ ਪਿਓ ਨੇ ਆਪਣੀ ਸੂਟ ਦੀ ਜੇਬ ਦੇ ਉੱਤੇ ਹੀ QR code ਲਗਾ ਦਿੱਤਾ ਹੈ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਸਕੈਨ ਕਰੋ, ਤੁਸੀਂ ਸਿੱਧਾ ਹੀ ਜਿਹੜਾ ਡਿਜੀਟਲ ਤਰੀਕੇ ਦੇ ਨਾਲ ਸ਼ਗਨ ਦਿਓ। ਤਾਂ ਇਹ ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਹਾਲਾਂਕਿ ਇਹ ਕਦੋਂ ਦੀਆਂ ਨੇ, ਪਰ ਇਹ ਕੇਰਲ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਕਿ ਕੇਰਲ ਦੀਆਂ ਨੇ, ਪਰ ਕਿੱਥੋਂ ਦੀਆਂ ਨੇ ਅੱਗਿਓਂ ਇਹ ਕੁਝ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਨੇ। ਪਰ ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਕਾਫੀ ਜ਼ਿਆਦਾ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਹੀ ਇਹ ਤਸਵੀਰਾਂ ਵਾਇਰਲ ਹੋ ਗਈਆਂ ਨੇ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡੀ ਕੀ ਵਿਚਾਰ ਹੈ, ਤੁਹਾਡੀ ਕੀ ਰਾਏ ਆ, ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਲਗਾਤਾਰ ਹੀ ਇਹ ਵੀਡੀਓਜ਼ ਵਾਇਰਲ ਹੋਈਆਂ ਨੇ। ਤਾਂ ਆਪਣੀ ਧੀ ਦੇ ਵਿਆਹ ਦੇ ਉੱਤੇ ਪਿਓ ਨੇ ਦੇਖੋ ਵੱਖਰੇ ਢੰਗ ਨਾਲ ਹੀ ਸ਼ਗਨ ਲੈਣੇ ਸ਼ੁਰੂ ਕਰ ਦਿੱਤੇ ਨੇ। ਬਹੁਤ ਜ਼ਿਆਦਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਹੈ। ਲੋਕ ਆਪਣੀਆਂ ਪ੍ਰਤੀਕਿਰਿਆ ਵੀ ਜ਼ਾਹਰ ਇਸ ਵੀਡੀਓ ਨੂੰ ਦੇਖ ਕੇ ਕਰਦੇ ਨੇ। ਤਾਂ ਆਹ ਵੀਡੀਓ ਨੂੰ ਜ਼ਰਾ ਤੁਸੀਂ ਗੌਰ ਨਾਲ ਦੇਖਿਓ ਤੇ ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ।